ਤੇਰਾ ਤੂੰ ਘਰ ਆ ਸੱਜਣਾ।
ਦੁੱਖ ਸੁਣੂਗਾ ਤੇਰਾ ਤੂੰ ਘਰ ਆ ਸੱਜਣਾ। ਹੋ ਦਿਨ ਰਾਤ ਮੈਂ ਪਾਵਾਂ ਬੋਲੀਆਂ, ਕਦੇ ਨਹੀਂ ਭਰਾਵੋ ਥੱਕਿਆ। ਨਿੱਕੇ ਹੁੰਦੇ ਨੇ ਕੀਤੀ ਖੇਤੀ, ਨਾ ਸੀਗਾ ਖੂਹ ਹੱਕਿਆ। ਨਿੱਕੇ ਹੁੰਦੇ ਦਾ ਬਾਪ ਮਰ ਗਿਆ, ਕੰਮ ਭਾਈਆਂ ਨੇ ਚੱਕਿਆ। ਮੈਂ ਕਰ ਮਾਪਿਆਂ ਨੇ ਬੋਲੀਆਂ ਪਾਉਣ ਨੂੰ ਰੱਖਿਆ, ਮੈਂ ਕਰ ਮਾਪਿਆਂ ਨੇ
ਬੋਲੀਆਂ ਪਾਉਣ ਨੂੰ ਰੱਖਿਆ ਮੈਂ ਕਰ ਮਾਪਿਆਂ ਨੇ।
ਬੋਲੀਆਂ ਪਾਉਣ ਨੂੰ ਰੱਖਿਆ, ਮੈਂ ਕਰ ਮਾਪਿਆਂ ਨੇ।
ਬੋਲੀਆਂ ਪਾਉਣ ਨੂੰ ਰੱਖਿਆ ਮੈਂ ਕਰ ਮਾਪਿਆਂ ਨੇ।
ਭਾਈ ਇੰਨਾ ਕਾਹਲੀ ਕਿਉਂ ਬੋਲਦਾ?
ਫਿਰ ਹੁਣ ਮੈਂ ਕੀ ਕਰਾਂ, ਕਰ ਲਈ।
ਟਿਕਿਆ ਨਾ ਚੱਲੋ। ਦੂਜੇ ਤੇਰੇ ਦੋ ਬੰਦੇ ਹੈਗੇ ਤੋੜੇ ਵਾਲੇ ਤੇਰੇ।
ਸਿੰਘ ਸੀ ਗੁਰੂ ਹਮਾਰਾ, ਦੇਵ ਸਿੰਘ ਸੀ ਗੁਰੂ ਹਮਾਰਾ, ਪੜਿਆ ਤੀ ਵੇਦ, ਹੋ ਪੜਿਆ ਤੀ ਵੇਦ ਕਰਾਣਾ ਦੇ ਕੇ ਗੁਰ ਵਿੱਦਿਆ, ਕਰ ਗਿਆ ਆਪ ਚਲਾਣਾ ਦੇ ਕੇ ਗੁਰ ਵਿੱਦਿਆ।
ਕਰ ਗਿਆ ਆਪ ਚਲਾਣਾ ਦੇ ਕੇ ਗੁਰ ਵਿਦਿਆ। ਹੋ ਭਗਤੂ ਗੁਰੂ ਹਮਾਰਾ ਝੁਕਦੇ ਪਾਲੜੇ ਚੜਦਾ, ਉਹਦੀ ਮੇਰੀ ਮੱਤ ਮਿਲ ਗਈ ਜੀ ਬੋਲੀਆਂ ਸਿੱਖਣ ਨੂੰ। ਹੋ ਜੀ ਬੋਲੀਆਂ ਸਿੱਖਣ ਨੂੰ ਕਰਦਾ ਭਗਤੂ ਮਿਲ ਜਾਂਦਾ ਤੀ, ਉਦੋਂ ਮੈਂ ਸੀ ਭਰਾਵੋ, ਉਦੋਂ ਮੈਂ ਸੀ ਭਰਾਵੋ ਪੜਦਾ। ਮੇਲੇ ਨਾ ਜਾਇਆ ਕਰ ਓਏ ਮੇਰਾ ਬਾਪੂ ਮੇਰੇ ਨਾਲ ਓਏ ਲੜਦਾ। ਹੌਲੀ ਹੌਲੀ ਮੈਂ ਸਿੱਖ ਗਿਆ ਬੋਲੀਆਂ, ਨਹੀਂ ਰਿਹਾ ਸੀ ਪੜਦਾ। ਦਿਨ ਰਾਤ ਮੈਂ ਪਾਵਾਂ ਬੋਲੀਆਂ, ਸੁਣੋ ਜਿੰਨਾ ਚਿੱਤ ਕਰਦਾ। ਕਿਰਪਾ ਗੁਰੂਆਂ ਦੀ ਨਹੀਂ ਹਰਾਇਆ ਹਰਦਾ, ਕਿਰਪਾ ਗੁਰੂਆਂ ਦੀ ਨਹੀਂ ਹਰਾਇਆ ਹਰਦਾ, ਕਿਰਪਾ ਗੁਰੂਆਂ ਦੀ। ਉਹ ਸਾਡੇ ਸਾਰੇ ਭਾਈਆਂ ਦਾ ਹੈਗਾ ਬਹੁਤ ਹੈ ਸੋਥਾ, ਪਿੰਡ ਵਿੱਚ ਲਾਣਾ ਇੱਕ ਨੰਬਰ ਦਾ, ਹੈ ਨੀ ਕਿਸੇ ਦਾ ਟੋਟਾ। ਤਿੰਨ ਹਲਾਂ ਦੀ ਕਰਦੇ ਖੇਤੀ, ਇੱਕ ਰੱਖਦੇ ਸੀ ਬੋਤਾ। ਬੋਲੀਆਂ ਬਾਬੇ ਤੋਂ ਸਿੱਖ ਗਿਆ ਬੈਠ ਕੇ ਪੋਤਾ, ਬੋਲੀਆਂ ਬਾਬੇ ਤੋਂ
ਸਿੱਖ ਕੇ ਬੈਠ ਕੇ ਪੋਤਾ, ਬੋਲੀਆਂ ਬਾਬੇ ਤੋਂ।
ਸਿੱਖ ਕੇ ਬੈਠ ਕੇ ਪੋਤਾ, ਬੋਲੀਆਂ ਬਾਬੇ ਤੋਂ।
ਸਿੱਖ ਕੇ ਬੈਠ ਕੇ ਪੋਤਾ, ਬੋਲੀਆਂ ਬਾਬੇ ਤੋਂ।
ਚਲੋ।
ਹੋ ਚਾ ਚੰਦਰੀ ਦਾ ਲੱਪਣੇ ਮਾਰਦੇ, ਗੁੜ ਦਾ ਮਾਰਦੇ ਰੋੜਾ ਵੀ ਦੁੱਧ ਪਾਉਂਦੇ ਨੇ ਥੋੜੇ ਤੋਂ, ਹੋ ਦੁੱਧ ਪਾਉਂਦੇ ਨੇ ਥੋੜੇ ਤੋਂ ਥੋੜਾ। ਬਹਾਦਰ ਜੁੱਟਾ ਤੂੰ ਬੋਲੀ ਤੋੜਦੇ ਇੱਥੇ ਝਾੜਦੇ, ਹੋਏ ਇੱਥੇ ਝਾੜਦੇ ਤੋੜਾ। ਹਟ ਜੋ ਚਾਹ ਪੀਣੋ, ਗਰਮੀ ਕਰੂਗੀ ਦੌਰਾ, ਹਟ ਜੋ ਚਾਹ ਪੀਣੋ।
ਗਰਮੀ ਕਰੂਗੀ ਦੌਰਾ, ਹਟ ਜੋ ਚਾਹ ਪੀਣੋ। ਗਰਮੀ ਕਰੂਗੀ ਦੌਰਾ, ਹਟ ਜੋ ਚਾਹ ਪੀਣੋ।
ਉਹ ਚਾਹ ਪੀਣ ਤੋਂ ਹਟਿਆ ਨਹੀਂ ਜਾਂਦਾ, ਸਵਾਦ ਛੱਡੇ ਨਹੀਂ ਜਾਂਦੇ। ਖਾਤਰ ਚਾਹ ਫੀਮ ਦੀ ਅਮਲੀ ਘਰ ਦੇ ਵੇਚਦਾ। ਭਾਂਡੇ ਲੀੜਾ ਲੱਤਾ ਕੁਝ ਨਹੀਂ ਛੱਡਦੇ, ਚੱਕਦੇ ਰਾਤ ਨੂੰ ਟਾਂਡੇ। ਜਿਹੜੇ ਘਰਾਂ ਤੇ ਹੱਥ ਖੁੱਲ ਜਾਂਦਾ, ਜਮੀ ਫੇਰਦੇ ਮਾਂਜੇ। ਟੁਕਦਾ ਫਿਕਰ ਪਿਆ, ਭਾਲੇ ਤੜਕਵੇਂ ਆਂਡੇ, ਟੁਕਦਾ ਫਿਕਰ ਪਿਆ।
ਪਾਲੇ ਤੜਕਵੇਂ ਆਂਡੇ ਟੁੱਕਦਾ ਫਿਕਰ ਪਿਆ।
ਉਹ ਦੇਖੀ ਨਾ ਲੱਗ ਜੀ ਚਾਹ ਫੀਮ ਬੜੀ ਹਥਿਆਰੀ, ਦਾਰੂ ਮਾਸ ਤੇ ਭੰਗ ਚਰਸ ਦੀ ਹੈ ਹੋਸੀ ਜੀ, ਹੈ ਹੋਸੀ ਜੀ ਯਾਰੀ। ਡੋਡੇ ਪੋਸਤ ਦੇ ਲਿਆ ਦਿੰਦੇ ਨੇ ਨੇਰ ਗਮਾਰੀ, ਕਲੋਰੋਫਾਰਮ ਕੱਚਾ ਏਲੂਆ ਉਹ ਜਾਂਦੀ ਸਿਗਰਟ ਜਾਂਦੀ ਜਿਗਰ ਨੂੰ ਸਾੜੀ, ਪਾਨ ਤਮਾਕੂ ਸਿਗਰਟ ਬੀੜੀ ਇਹ ਵੀ ਬਹੁਤ ਹੈ, ਓਏ ਇਹ ਵੀ ਬਹੁਤ ਹੈ ਮਾੜੀ। ਬਚ ਕੇ ਲੰਘਿਓ ਉਹਦੇ ਕੋਲ ਦੀ ਜੂਲਾ ਐਬ ਹੈ ਭਾਰੀ। ਕੁੱਕੜ ਕਬੂਤਰ ਤਿੱਤਰ ਬਟੇਰੇ ਰੱਖਦੇ ਨੇ ਲੋਕ, ਓਏ ਰੱਖਦੇ ਨੇ ਲੋਕ ਸ਼ਿਕਾਰੀ। ਤੂੰ ਕਰਤਾਰ ਸਿਆਂ ਇੱਕ ਸੁਰਖੀਆਂ ਦੇ ਸ਼ੁਕਰ ਗੁਜ਼ਾਰੀ, ਚੱਲਦੇ ਕੰਮ ਵਰਗੀ ਹੈ ਨੀ ਕਿਤੇ ਸਰਦਾਰੀ, ਚੱਲਦੇ ਕੰਮ ਵਰਗੀ
ਹੈ ਨੀ ਕਿਤੇ ਸਰਦਾਰੀ ਚੱਲਦੇ ਕੰਮ ਵਰਗੀ, ਸਰਦਾਰੀ ਚੱਲਦੇ ਕੰਮ ਵਰਗੀ, ਹੈ ਨੀ ਕਿਤੇ ਸਰਦਾਰੀ ਚੱਲਦੇ ਕੰਮ ਵਰਗੀ।
ਓ ਸੁਣਨੀ ਬੁੜੀਏ ਅੱਜ ਦੇਖਣੀ ਤੈਨੂੰ ਮੈਂ ਗੱਲ ਕਹਿ ਕੇ ਮਾਹੀ ਨੂੰ ਮੈਂ ਮਸਾਂ ਮਨਾਇਆ। ਹਾਂਜੀ ਹਾਂਜੀ ਬਈ ਹਾਂਜੀ ਹਾਂਜੀ ਕਹਿ ਕੇ ਮੇਲਾ ਸਪਾਰ ਦਾ ਲੱਗਦਾ ਬੁੜੀਏ, ਓ ਮੇਲਾ ਸਪਾਰ ਦਾ ਲੱਗਦਾ ਬੁੜੀਏ। ਆਉਣਾ ਦੋ ਦਿਨ ਰਹਿ ਕੇ ਜਾਣਾ ਮੇਲੇ ਤੇ, ਅਸੀਂ ਟਰੈਕਟਰ ਲੈ ਕੇ ਜਾਣਾ ਮੇਲੇ ਤੇ।
ਅਸੀਂ ਟਰੈਕਟਰ ਲੈ ਕੇ ਜਾਣਾ ਮੇਲੇ ਤੇ, ਅਸੀਂ ਟਰੈਕਟਰ ਲੈ ਕੇ ਜਾਣਾ ਮੇਲੇ ਤੇ।
ਲੋਕ ਜਾਣਦੇ ਨੇ ਸਾਰੇ ਨੇੜੇ ਤੇੜੇ ਦੇ ਜਿੰਨੇ ਬਾਣੀਏ ਲਾਉਂਦੇ ਨੇ ਹੱਟੀਆਂ, ਓਏ ਲਾਉਂਦੇ ਨੇ ਹੱਟੀਆਂ ਸਾਰੇ। ਲੱਡੂ ਜਲੇਬੀਆਂ ਲੋਕੀ ਖਾਂਦੇ, ਨਾਲੇ ਸ਼ੱਕਰ ਪਾਰੇ। ਦੂਰੋਂ ਦੂਰੋਂ ਨਾਰਾਂ ਆਉਂਦੀਆਂ, ਨਾਲੇ ਆਉਣ ਬਣਜਾਰੇ। ਮੇਲੇ ਮਾੜੀ ਦੇ ਚੱਲ ਚੱਲੀਏ ਮਟਿਆਰੇ, ਮੇਲੇ ਮਾੜੀ ਦੇ
ਚੱਲ ਚੱਲੀਏ ਮਟਿਆਰੇ ਮੇਲੇ ਮਾੜੀ ਦੇ, ਚੱਲ ਚੱਲੀਏ ਮਟਿਆਰੇ ਮੇਲੇ ਮਾੜੀ ਦੇ, ਚੱਲ ਚੱਲੀਏ ਮਟਿਆਰੇ ਮੇਲੇ ਮਾੜੀ ਦੇ।
ਓ ਟੋਟਾ ਬਲਾਂ ਵਧੀਆ ਇੱਕ ਜਾਦ ਖੜੇ ਦੇ ਆਂਦਾ, ਰਾਤਣੀ ਦੇ ਦਰਸ਼ਨ ਨੇ ਇੱਕ ਆਸਾ ਟਰੈਕਟਰ, ਆਸਾ ਟਰੈਕਟਰ ਲਿਆਂਦਾ। ਰਤਨੀ ਕਹਿੰਦੀ ਏ ਤਾਂ ਕੁਛ ਨਹੀਂ ਕਰਦਾ, ਫੱਟ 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 ਕਰਦਾ ਜਾਂਦਾ। ਉਹ ਗੁੱਸੇ 'ਚ ਆ ਕੇ ਵੇਚਤਾ ਐਸਰ ਸੋਨਾ ਲੀਕਾ ਲਿਆਂਦਾ। ਰਤਨੀ ਭੱਜੀ ਫਿਰੇ, ਪੀਪਾ ਤੇਲ ਦਾ ਖਾਂਦਾ, ਰਤਨੀ ਭੱਜੀ ਫਿਰੇ।
ਪਤੇ ਦਾ ਖਾਂਦਾ ਰਤਨੀ ਭੱਜੀ ਫਿਰੇ, ਪਤੇ ਦਾ ਖਾਂਦਾ ਰਤਨੀ ਭੱਜੀ ਫਿਰੇ।
ਉਹ ਪੀਪਾ ਤੇਲ ਦਾ ਖਾ ਕੇ ਵੀਰੋ ਫੇਰ ਸਬਰ ਨਹੀਂ ਕਰਦਾ। ਮੱਖਣ ਦੀ ਏ ਵਰਕਸ਼ਾਪ ਦੇ ਮੂਹਰੇ ਰੋਜ਼ ਹੈ ਖੜਦਾ। ਪਹਿਲਾ ਦੂਜਾ ਨਿਕਲ ਜਾਂਦਾ, ਤੀਜਾ ਗੇਰ ਵੀ ਅੜਦਾ। ਜੇ ਮੈਂ ਇਹਨੂੰ ਲੋੜ ਤੇ ਲਾ ਲਾਂ ਧੂਆਂ ਬਹੁਤ ਹੈ ਸੜਦਾ। ਜੇ ਖੱਡੇ ਚੋਂ ਭਰ ਲਾਂ ਟਰਾਲੀ ਇਹ ਨਹੀਂ ਭਰਾਵੋ ਕੱਢਦਾ। ਲਿਆ ਏਜੰਸੀ ਚੋਂ ਲਾਣੇਦਾਰ ਨਿਤ ਲੜਦਾ, ਲਿਆ ਏਜੰਸੀ ਚੋਂ।
ਥਾਣੇਦਾਰ ਨਿਤ ਲੜਦਾ ਲਿਆ ਏਜੰਸੀ ਤੋਂ, ਥਾਣੇਦਾਰ ਨਿਤ ਲੜਦਾ ਲਿਆ ਏਜੰਸੀ ਤੋਂ। ਥਾਣੇਦਾਰ ਨਿਤ ਲੜਦਾ ਲੈ ਏਜੰਸੀ ਤੋਂ।
ਓਏ ਅਗਲੇ ਦਿਨ ਹੀ ਬੁੜਾ ਮੁੰਡੇ ਨੇ ਬੋਲਟ ਉੱਤੇ ਬਿਠਾਇਆ, ਲੈ ਕੇ ਬੋਲਟ ਨੂੰ ਮੁੰਡਾ ਸ਼ਹਿਰ ਬਣਾ ਲੇ, ਸ਼ਹਿਰ ਬਣਾ ਲੈ ਆਇਆ। ਆ ਕੇ ਮੁੰਡੇ ਨੇ ਫਿਰ ਹੱਥ ਫਾਰਮ ਤੇ ਲਾਇਆ, ਫਾਈਲਾਂ ਫੂਲਾਂ ਤਿਆਰ ਕਢਾ ਕੇ ਨਵਾਂ ਟਰੈਕਟਰ, ਓਏ ਨਵਾਂ ਟਰੈਕਟਰ ਕਢਾਇਆ ਪਿੰਡ ਕੱਟੂ ਵਿੱਚ ਲਿਜਾ ਕੇ ਵੀਰ ਨੂੰ ਮੱਥਾ ਫੇਰ, ਉਹ ਮੱਥਾ ਫੇਰ ਟਕਾਇਆ, ਮੱਥਾ ਫੇਰ ਟਕਾ ਕੇ ਵੀਰ ਨੂੰ ਪੰਮੇ ਕੋਲ ਖੜਾਇਆ, ਪੰਮੇ ਕੋਲ ਲਿਜਾ ਕੇ ਵੀਰ ਨੂੰ ਮਹਿੰਗਾ ਡੈਕ, ਉਹ ਮਹਿੰਗਾ ਡੈਕ ਲਵਾਇਆ, ਭੁੱਲ ਗਿਆ ਕਰਜ਼ੇ ਨੂੰ, ਫੋਰਡ ਜਦੋਂ ਚਲਾਇਆ ਭੁੱਲ ਗਿਆ ਕਰਜ਼ੇ ਨੂੰ।
ਜਦੋਂ ਚਲਾਇਆ ਭੁੱਲ ਗਿਆ ਕਰਜ਼ੇ ਨੂੰ। ਹੋਲਡ ਜਦੋਂ ਚਲਾਇਆ ਭੁੱਲ ਗਿਆ ਕਰਜ਼ੇ ਨੂੰ। ਜਦੋਂ ਚਲਾਇਆ ਭੁੱਲ ਗਿਆ ਕਰਜ਼ੇ ਨੂੰ।
ਹੋ ਵੱਡੇ ਮੁੰਡੇ ਨੂੰ ਲੈ ਤਾਂ ਟਰੈਕਟਰ, ਛੋਟਾ ਲੋਟ ਨਾ ਆਵੇ, ਛੋਟਾ ਮੁੰਡਾ ਕਰੇ ਲੜਾਈ, ਇਹ ਨਾ ਮੈਨੂੰ ਫੜਾਵੇ। ਬੁੜਾ ਕਹਿੰਦਾ ਕੀ ਲੈਣਾ ਫੜ ਕੇ, ਜੇ ਨਾ ਚਲਾਉਣਾ ਆਵੇ। ਸੋਨਾ ਲੀਕਾ ਮਾਰੇ ਫਰਾਟੇ, ਮਨ ਚ ਹੌਸਲਾ ਆਵੇ, ਬਾਹੀ ਕਰਕੇ ਮੁੜਦਾ ਘਰ ਨੂੰ, ਠੇਕੇ ਮੂਰੇ ਖੜਾਵੇ, ਬੋਤਲ ਲੈ ਕੇ ਦੋ ਸੌ ਵੀਹ ਦੀ ਓਏ ਖਰਚ ਤੇਲ ਵਿੱਚ ਪਾਵੇ। ਨੇੜੇ ਆ ਗਈ ਕਿਸ਼ਤ ਵੀਰ ਨੂੰ, ਕਿਸ਼ਤ ਭਰੀ ਨਾ ਜਾਵੇ, ਨਾਲ ਸ਼ੌਂਕ ਦੇ ਦਰਸ਼ਨ ਲਿਖਦਾ ਭਗਤੂ ਆਪ ਲਿਖਾਵੇ। ਪੈਸਾ ਬਚਦਾ ਨੀ, ਰੀਸ ਛੱਡੀ ਨਾ ਜਾਵੇ, ਪੈਸਾ ਬਚਦਾ ਨੀ,
ਰੀਝ ਛੱਡੀ ਨਾ ਜਾਵੇ, ਪੈਸਾ ਬਚਦਾ ਨਹੀਂ।
ਰੀਸ ਛੱਡੀ ਨਾ ਜਾਵੇ, ਪੈਸਾ ਬਚਦਾ ਨੀ,
ਰੀਝ ਛੱਡੀ ਨਾ ਜਾਵੇ, ਪੈਸਾ ਬਚਦਾ ਨਹੀਂ।
ਉਹ ਪੈਸਾ ਬਚਦਾ ਨੀ। ਮੈਂ ਸੋਨੂੰ ਸੱਚ ਸੁਣਾਵਾਂ, ਘਰ ਵਿੱਚ ਹੋ ਗਈ ਕਮਜ਼ੋਰੀ, ਮੁੰਡਿਆਂ ਨੂੰ ਸਮਝਾਵਾਂ, ਕਿਸ਼ਤ ਭਰੀ ਨੀ ਜਾਂਦੀ ਮੈਥੋਂ, ਮੈਂ ਕੀ ਲਾਜ ਬਣਾਵਾਂ। ਇੱਕ ਲਾਜ ਹੈ ਕੋਲ ਜੱਟ ਦੇ, ਉਹ ਖੱਤੀ ਵੇ ਕਰਿਆਵਾਂ, ਟਾਹਲੀ ਵਾਲਾ ਖੇਤ ਵੇਚ ਕੇ ਫੇਰ ਲਿਆਂਦਾ ਨਾਵਾਂ। ਆਗੂ ਬੁੜਾ ਦੇਵੇ ਦੁਹਾਈਆਂ, ਵਿਆਹ ਖਾ ਕੇ ਮਰ ਜਾਵਾਂ, ਸੌਖੇ ਰਹਿਣਾ ਖਰਚ ਘਟਾ ਲੋ। ਬਾਰ ਬਾਰ ਫਰਮਾਵਾਂ, ਜ਼ਿੰਦਗੀ ਰੱਬ ਬਖਸ਼ੇ, ਜੋੜ ਬੋਲੀਆਂ ਪਾਵਾਂ, ਜ਼ਿੰਦਗੀ ਰੱਬ ਬਖਸ਼ੇ।
ਜੋੜ ਬੋਲੀਆਂ ਪਾਵਾਂ, ਜ਼ਿੰਦਗੀ ਰੱਬ ਬਖਸ਼ੇ। ਜੋੜ ਬੋਲੀਆਂ ਪਾਵਾਂ, ਜ਼ਿੰਦਗੀ ਰੱਬ ਬਖਸ਼ੇ। ਜੋੜ ਬੋਲੀਆਂ ਪਾਵਾਂ, ਜ਼ਿੰਦਗੀ ਰੱਬ ਬਖਸ਼ੇ।
ਓ ਨੰਬਰ ਇੱਕ ਤੇ ਕਰੀ ਪੜ੍ਹਾਈ, ਨੰਬਰ ਦੋ ਤੇ ਖੇਤੀ, ਨੰਬਰ ਤਿੰਨ ਤੇ ਵਿਆਹ ਹੋ ਗਿਆ, ਨੰਬਰ ਚਾਰ ਤੇ ਛੇਤੀ, ਨੰਬਰ ਪੰਜ ਤੇ ਹੋ ਗਿਆ ਮੁੰਡਾ, ਨੰਬਰ ਛੇ ਤੇ ਬੇਟੀ, ਨੰਬਰ ਸੱਤ ਤੇ ਆ ਗਏ ਧੌਲੇ, ਨੰਬਰ ਅੱਠ ਤੇ ਓਏ ਨੰਬਰ ਅੱਠ ਤੇ ਗੇਤੀ। ਐਡਾ ਮੈਂ ਹੋ ਗਿਆ, ਐਲਬਮ ਨਹੀਂ ਦੇਖੀ, ਐਡਾ ਮੈਂ ਹੋ ਗਿਆ,
ਐਲਬਮ ਨਹੀਂ ਦੇਖੀ, ਐਡਾ ਮੈਂ ਹੋ ਗਿਆ।
ਐਲਬਮ ਨਹੀਂ ਦੇਖੀ, ਐਡਾ ਮੈਂ ਹੋ ਗਿਆ।
ਐਲਬਮ ਨਹੀਂ ਦੇਖੀ, ਐਡਾ ਮੈਂ ਹੋ ਗਿਆ।
ਓਏ ਐਲਬਮ ਵਿੱਚ ਕੁਛ ਨਹੀਂ ਹੁੰਦਾ ਭਰਾਵਾ, ਹੁੰਦੀਆਂ ਨੇ ਫੋਟੋਆਂ ਪਾਈਆਂ ਛੋਟੇ ਛੋਟੇ ਖਾਨੇ ਬਣਾ ਕੇ ਹੁੰਦੀਆਂ ਨੇ ਵਿੱਚ, ਉਹ ਹੁੰਦੀਆਂ ਨੇ ਵਿੱਚ ਫਸਾਈਆਂ, ਇਹ ਤਾਂ ਕਦੋਂ ਦੀਆਂ ਚੱਲਦੀਆਂ ਗੱਲਾਂ ਇਹਨਾਂ ਦੀਆਂ ਸੀ ਫੁੱਲ, ਇਹਨਾਂ ਦੀਆਂ ਸੀ ਫੁੱਲ ਚੜਾਈਆਂ। ਨਵੇਂ ਨਵੇਂ ਵਿੱਚ ਫੌਜ ਬਣਾ ਕੇ ਨਵੀਆਂ ਐਲਬਮਾਂ ਹੁਣ, ਓਏ ਐਲਬਮਾਂ ਹੁਣ ਆਈਆਂ, ਹੁਣ ਤਾਂ ਦੋ ਲੱਖ ਲੱਗਦਾ ਪੂਰਾ ਤਾਂ ਹੀ ਫੋਟੋਆਂ ਜਾਣਾ। ਉਹ ਥਾਂ ਹੀ ਫੋਟੋਆਂ ਜਾਣ ਬਣਾਈਆਂ, ਥਾਂ ਥਾਂ ਪੋਜ ਬਣਾ ਕੇ ਵੀਰਨਾ। ਉਹ ਫੋਟੋਆਂ ਜਦੋਂ ਖਿਚਾਈਆਂ ਝੁਰਦਾ ਕਰਮਾਂ ਨੂੰ, ਕਿਹੜੇ ਵੇਲੇ ਲਹਾਈਆਂ ਝੁਰਦਾ ਕਰਮਾਂ ਨੂੰ, ਕਿਹੜੇ ਵੇਲੇ ਲਹਾਈਆਂ ਝੁਰਦਾ ਕਰਮਾਂ ਨੂੰ। ਬਈ ਅਲਟਰਾਸਾਊਂਡ ਮਸ਼ੀਨਾਂ ਨੇ ਤਾਂ ਰੱਖਤੀ ਬਣਾ ਕੇ ਕਹਾਣੀ। ਉਹ ਕੌਣ ਕੱਢੂ ਫੁਲਕਾਰੀ, ਕੌਣ ਹੁਣ ਬਣੂ ਗਿੱਧਿਆਂ ਦੀ ਰਾਣੀ, ਕੌਣ ਸੰਭੂਗੀ ਚੁੱਲ੍ਹਾ ਚੌਂਕਾ, ਰਿੜਕੂ ਕੌਣ ਮਧਾਣੀ। ਕਰੂਏ ਦੇ ਜਦ ਵਰਤ ਆਉਣਗੇ, ਸੁਣੂਗੀ ਕੌਣ ਕਹਾਣੀ, ਬਾਝੋਂ ਕੁੜੀਆਂ ਦੇ ਹੋ ਜੂ ਖਤਮ ਕਹਾਣੀ, ਉਹ ਆਜੋਂ ਕੁੜੀਆਂ ਦੇ।
ਕਹਾਣੀ ਬਾਝੋਂ ਕੁੜੀਆਂ ਦੇ, ਕਹਾਣੀ ਬਾਝੋਂ ਕੁੜੀਆਂ ਦੇ, ਹੋ ਜੂ ਖਤਮ ਕਹਾਣੀ ਬਾਝੋਂ ਕੁੜੀਆਂ ਦੇ।